ਮਾਵਾਂ ਦੇ ਕਿਰਦਾਰ ਬਾਈ ਹਰ ਥਾਂ ਹੀ ਵੱਡੇ ਰਹੇ ਨੇ।
ਬਿਲਕੁਲ, ਬਿਲਕੁਲ।
ਕੱਲਾ ਇਹ ਓਲੰਪਿਕ ਨਹੀਂ, ਮਾਵਾਂ ਦੇ ਕਿਰਦਾਰ ਵੱਡੇ ਨੇ, ਚਾਹੇ ਉਹ ਇੱਥੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਕਿਸੇ ਇਵੈਂਟ ਦੀ ਗੱਲ ਸੀ, ਹਾਂਜੀ, ਜਾਂ ਇੱਕ ਉਹ ਮਾਂ ਸੀ ਜਿਹੜੀ ਕੁੱਖ ਦੇ ਵਿੱਚ ਬੱਚਾ ਲੈ ਕੇ ਗੇਮ ਲਾ ਰਹੀ ਸੀ, ਹੈ ਨਾ?
ਲਾ ਰਹੀ ਸੀ ਜੀ, ਬਿਲਕੁਲ।
ਕਿਉਂ ਲਾ ਰਹੀ ਸੀ? ਕਿ ਉਹ ਮਾਂ ਇੱਕ ਤਾਂ ਆਪਦੇ ਬੱਚੇ ਖਾਤਰ ਤੇ ਇੱਕ ਆਪਦੇ ਦੇਸ਼ ਖਾਤਰ ਲੜ ਰਹੀ ਸੀ।
ਆਪਣੇ ਦੇਸ਼ ਖਾਤਰ ਜੀ, ਬਿਲਕੁਲ।
ਤਾਂ ਮਾਵਾਂ ਕੱਲੀਆਂ ਚੁੱਲ੍ਹੇ ਚੌਂਕੇ ਵਾਲੀਆਂ ਨਹੀਂ।
ਹਾਂਜੀ, ਹਾਂ।
ਦੇਸ਼ਾਂ ਨੂੰ ਅੱਗੇ ਲੈ ਕੇ ਆਉਣ 'ਚ ਨਾ, ਦੇਸ਼ਾਂ ਦੇ ਮੈਡਲਾਂ ਪਿੱਛੇ ਮਾਵਾਂ ਹੀ ਮਰਦੀਆਂ।
ਦੇਸ਼ਾਂ ਨੂੰ ਬਿਲਕੁਲ।
ਜੇ ਕਿਸੇ ਦਾ ਪੁੱਤ ਸਰਹੱਦ ਤੇ ਸ਼ਹੀਦ ਹੋ ਜਾਂਦਾ, ਉੱਥੇ ਉਹ ਕੱਲਾ ਪੁੱਤ ਨਹੀਂ ਸ਼ਹੀਦ ਹੁੰਦਾ, ਉਹਦੀ ਮਾਂ ਵੀ ਮਰਦੀ ਹੈ।
ਉਹਦੀ ਮਾਂ ਵੀ, ਬਿਲਕੁਲ।
ਤੇ ਜੇ ਉਹ ਉੱਥੇ ਜੰਗ ਜਿੱਤ ਕੇ ਆਉਂਦਾ ਹੈ, ਤਾਂ ਉਹਦੇ ਪਿੱਛੇ ਇਨਸਪਾਇਰੇਸ਼ਨ ਵੀ ਉਹਦੀ ਮਾਂ ਦੀ ਹੁੰਦੀ ਹੈ।
ਬਿਲਕੁਲ ਜੀ, ਇਹ ਬਹੁਤ ਵੱਡਾ ਜਿਹੜਾ ਮਾਵਾਂ ਦਾ ਸੁਨੇਹਾ ਹੈ।
ਮਾਵਾਂ ਦਾ ਸੁਨੇਹਾ, ਤੇ ਇਹ ਤਾਂ ਆਮ ਦੁਨੀਆ ਨੂੰ ਐਤਕੀਂ ਦੇਖਣ ਨੂੰ ਮਿਲ ਗਿਆ। ਚਲੋ ਪਿੱਛੇ ਛੁਪੀਆਂ ਗੱਲਾਂ ਅੱਡ ਰਹਿ ਜਾਂਦੀਆਂ ਨੇ।
ਇੱਕ ਇਹਦੇ 'ਚ ਹੋਰ ਵੀ ਇਹ ਚੀਜ਼ ਬਹੁਤ ਉਹ ਲੱਗੀ ਕਿ ਦੋਨਾਂ ਦੀਆਂ ਮਾਵਾਂ ਲਗਭਗ ਨਾ ਬਰਾਬਰ ਹੀ ਪੜ੍ਹੀਆਂ ਲਿਖੀਆਂ ਨੇ ਵਿਚਾਰੀਆਂ। ਹਾਂ। ਪਰ ਉਹਨਾਂ ਨੇ ਜਿਹੜੀ ਉਹਨਾਂ ਦੀ, ਮਤਲਬ
ਬੱਚਿਆਂ ਨੂੰ ਸਿੱਖਿਆ ਦਿੱਤੀ ਉਹਨਾਂ
ਜਿਹੜੀ ਉਹਨਾਂ ਦੀ ਬੱਚਿਆਂ ਦੀ ਸਿੱਖਿਆ, ਉਹ ਬੱਚਿਆਂ ਨੂੰ ਸਿੱਖਿਆ ਦੇਣ ਕਾਰਨ ਹੀ ਉਹ ਦੋਨੋਂ ਆਪਸ ਦੇ ਵਿੱਚ ਦੋਸਤ ਵੀ ਨੇ।
ਬਿਲਕੁਲ, ਪਰ ਇਹ ਗੱਲ ਵੀ ਹੈ ਬਾਈ ਕਿ ਮਾਵਾਂ ਚਾਹੇ ਅਨਪੜ੍ਹ ਹੋਣ, ਜਵਾਕਾਂ ਦੀ ਸਿੱਖਿਆ ਤੇ ਕਮੀ ਨਹੀਂ ਰਹਿਣ ਦਿੰਦੀਆਂ।
ਬਿਲਕੁਲ ਜੀ, ਬਿਲਕੁਲ।
ਮਾਵਾਂ ਚਾਹੇ ਅਨਪੜ੍ਹ ਹੋਣ, ਲੇਕਿਨ ਜਵਾਕਾਂ ਨੂੰ ਬਹੁਤ ਉੱਚੇ ਰੁਤਬੇ ਤੇ ਪਹੁੰਚਾ ਦਿੰਦੀਆਂ।